ਮਾਨਯੋਗ special D G P railways madam Shashi Prabha Dwivedi ji ਦੇ ਹੁਕਮਾਂ ਅਨੁਸਾਰ ਸਾਡੀ ਜੀਆਰਪੀ ਇੰਡੀਪੈਂਡੈਂਸ ਡੇ ਅਤੇ ਜਿਹੜੇ ਆਪਣੇ ਫੈਸਟੀਵਲ ਸੀਜ਼ਨ ਆ ਰਿਹਾ, ਉਹਦੇ ਮੱਦੇਨਜ਼ਰ ਸਪੈਸ਼ਲ ਚੈਕਿੰਗ ਅਭਿਆਨ ਜੀਆਰਪੀ ਵੱਲੋਂ ਚਲਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅਸੀਂ tracks, railway tracks, railway platforms ਅਤੇ ਟ੍ਰੇਨਸ ਦੇ ਵਿੱਚ ਚੈਕਿੰਗ ਦੀ ਸੁਰੱਖਿਆ, ਪੈਸੇਂਜਰ ਦੀ ਸੁਰੱਖਿਆ ਲਈ ਅਸੀਂ ਵਚਨਬੱਧ ਹਾਂ। ਜਿਸ ਦੇ ਚਲਦਿਆਂ ਸਾਨੂੰ ਸਤਾਰਾਂ ਤਰੀਕ ਨੂੰ ਸਤਾਰਾਂ ਸਤਾਰਾਂ ਅੱਠ ਨੂੰ ਸਤਾਰਾਂ ਅੱਠ ਨੂੰ ਦੋ ਲਾਵਾਰਸ ਬੈਗ ਰਾਜਪੁਰੇ ਸਟੇਸ਼ਨ ਕੋਲ ਮਿਲੇ, ਜਿਸ ਦੇ ਵਿੱਚ ਦਸ ਪਿਸਟਲ, ਦੇਸੀ ਦੇਸੀ ਪਿਸਟਲ ਅਤੇ ਦਸ ਮੈਗਜ਼ੀਨ, ਉਹਨਾਂ ਦੇ ਮੈਗਜ਼ੀਨ ਸੀਗੇ ਅਤੇ ਕੁਛ ਡਾਕੂਮੈਂਟ ਸੀਗੇ, ਜਿਨ੍ਹਾਂ ਦੇ ਆਧਾਰ 'ਤੇ ਫਿਰ ਬਾਅਦ ਦੇ ਵਿੱਚ ਇੰਸਪੈਕਟਰ ਜੀਆਰਪੀ ਪਟਿਆਲਾ ਅੰਕੁਰਦੀਪ ਸਿੰਘ ਜੀ, ਇਹਨਾਂ ਨੇ ਸਪੈਸ਼ਲ ਉਹ ਆਪਣਾ ਟੈਕਨੀਕ ਟੈਕਨੀਕਲ ਟੈਕਨੀਕਲ ਐਨਾਲਿਸਿਸ ਦੇ ਉੱਤੇ ਅਸੀਂ ਇੱਕ ਬੰਦੇ ਬੰਦੇ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ, ਜਿਸ ਦਾ ਨਾਮ Happy son of Gurdev Singh, village Sekhowal, P S Garhshankar, Hoshiarpur ਹੈ। ਉਹ ਅਸੀਂ ਅਸੀਂ ਅੱਜ ਗ੍ਰਿਫਤਾਰ ਕਰਕੇ ਤਿੰਨ ਦਿਨ ਦਾ ਰਿਮਾਂਡ ਲੈ ਲਿਆ ਅਤੇ ਬਾਕੀ ਅੱਗੇ ਹੁਣ ਪੁੱਛਗਿੱਛ ਉਸਦੀ ਅਸੀਂ ਜਾਰੀ ਹੈ।
ਸਰ, ਇਤਨਾ ਅਸਲਾ ਹੈਗਾ, ਕੀ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਸੀ?
ਨੈਚੁਰਲੀ ਹੁਣ ਇਹ ਜਿਹੜਾ ਹੁਣ ਅਸਲਾ ਆਇਆ, ਕਿਸੇ ਕਿਸੇ ਵਾਰਦਾਤ ਲਈ ਆਇਆ ਹੈਗਾ। ਇਹ ਹੁਣ ਬੈਕਵਰਡ ਤੇ ਫਾਰਵਰਡ ਲਿੰਕਿੰਗ ਇਹਦੀ ਬਹੁਤ ਜ਼ਰੂਰੀ ਹੈ। ਅਸੀਂ ਦੇਖਣੀ ਹੈ ਵੀ ਕਿੱਥੋਂ ਆਇਆ ਹੈਗਾ ਤੇ ਅੱਗੇ ਕਿੱਥੇ ਇਹਨਾਂ ਨੇ ਕਿੱਥੇ ਭੇਜਣਾ ਹੈ, ਕਿ ਕਿਹਨੂੰ ਕਰਨਾ ਸੀ। ਇਹ ਦੋਨੋਂ ਚੀਜ਼ਾਂ ਹੁਣ ਅਸੀਂ, ਪਰ ਹਜੇ ਬੜੀ ਮੁੱਢਲੀ ਤਫਤੀਸ਼ ਦਾ ਹਿੱਸਾ ਹੈ ਤੇ ਅਸੀਂ ਇਹ ਸਾਰਾ ਬੜੀ ਡੂੰਘਾਈ ਨਾਲ ਜਾਂਚ ਕਰ ਰਹੇ ਹਾਂ।
ਸਰ, ਜਿਵੇਂ ਪਿਸਟਲ ਤੇ ਮੈਗਜ਼ੀਨ ਦੀ ਗੱਲ ਕੀਤੀ ਹੈ, ਕਾਰਤੂਸ ਵੀ ਨਾਲ ਸੀਗੇ ਜਾਂ ਖਾਲੀ ਖਾਲੀ ਪਿਸਟਲ ਸੀਗੇ?
ਨਹੀਂ, ਇਹ ਕੱਲੇ ਕੱਲੇ ਪਿਸਟਲ ਨੇ, ਪਿਸਟਲ ਖਾਲੀ ਕੱਲੇ ਨੇ, ਕਾਰਤੂਸ ਨਹੀਂ ਹੈਗੇ ਇਹਦੇ ਵਿੱਚ।
ਇਹਨਾਂ ਦੇ ਖਿਲਾਫ ਪਹਿਲੇ ਵੀ ਕੋਈ ਮਾਮਲੇ ਦਰਜ ਹੈ ਸਰ ਕਿਤੇ? ਕੋਈ ਇਨਵੈਸਟੀਗੇਸ਼ਨ ਤੇ ਆਇਆ ਸਾਹਮਣੇ?
ਨਹੀਂ, ਜਿਹੜਾ ਇੱਕ ਅਸੀਂ ਕੀਤਾ, ਕਿਉਂਕਿ ਹਜੇ ਇੱਕ ਬੰਦਾ ਅਸੀਂ ਗ੍ਰਿਫਤਾਰ ਕੀਤਾ ਹੈ ਤੇ ਉਹ ਹਜੇ ਉਹਦੇ ਪਹਿਲਾਂ ਹਜੇ ਸਾਨੂੰ ਅਸੀਂ ਕੁਛ ਇਸ ਬਾਰੇ ਨਹੀਂ ਪਤਾ ਚੱਲਿਆ ਤੇ ਬਾਕੀ ਹੁਣ ਹਜੇ ਅੱਜ ਅੱਜ ਹੀ ਅਸੀਂ ਰਿਮਾਂਡ ਲਿਆ ਉਸਦਾ, ਹੁਣ ਪੁੱਛਗਿੱਛ ਕਰਾਂਗੇ, ਸ਼ੁਰੂ ਕਰ ਰਹੇ ਹਾਂ।
ਸਾਰੇ ਸਾਰੇ
ਕਿੰਨਾ ਰਿਮਾਂਡ ਮਿਲਿਆ ਸਰ?
ਤਿੰਨ ਦਿਨ।
ਕਿੱਥੋਂ ਦਾ ਰਹਿਣ ਵਾਲਾ, ਕਿੱਥੋਂ ਦਾ ਰਹਿਣ ਵਾਲਾ?
ਇਹ ਹੈਗਾ ਜੀ Happy son of Gurdev Singh, village Sekhowal, P S Garhshankar, Hoshiarpur, Hoshiarpur ਦਾ ਇਹ।
ਸਰ, ਬੈਗ ਇਸੇ ਦਾ ਸੀ ਜੀ?
ਹਾਂਜੀ, ਇਹਦੇ ਵਿੱਚ ਕੱਪੜੇ ਵਗੈਰਾ ਸੀਗੇ ਤੇ ਬਾਕੀ ਕੋਈ ਸਾਨੂੰ ਸਮਾਨ ਮਿਲੇ ਤਾਂ ਹੀ ਸਾਨੂੰ ਇਹਦਾ ਪਤਾ ਚੱਲਿਆ। ਕੁਝ ਟੈਕਨੀਕਲ ਅਸੀਂ ਫਿਰ ਉਹ ਕੀਤਾ ਤੇ ਬੜੀ ਦੋ ਤਿੰਨ ਦਿਨ ਲਗਾਤਾਰ ਦਿਨ ਰਾਤ ਕਰਕੇ ਇੰਸਪੈਕਟਰ ਸਾਹਿਬ ਤੇ ਇਸ ਟੀਮ ਨੇ ਅਸੀਂ ਇਸ ਨੂੰ ਗ੍ਰਿਫਤਾਰ ਕੀਤਾ ਹੈ।
ਤੇ ਸਰ
ਪਿਸਟਲ
ਇਹਦੀ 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 ਅਰੈਸਟ ਕਿੱਥੋਂ ਹੋਈ ਸਰ?
ਰਾਜਪੁਰ।
ਅਰੈਸਟ ਇਹਦੀ ਉੱਥੋਂ ਲੈ ਕੇ ਆਏ ਹਾਂ ਅਸੀਂ ਇਸ ਨੂੰ ਇਹਦੇ।
ਸਰ, ਕੁਝ ਹੋਰ ਵੀ ਜਾਣਕਾਰੀ ਹੈ ਜਾਂ ਪੁੱਛਗਿੱਛ ਕੀ ਕਿ ਇਹਦੇ ਨਾਲ ਹੋਰ ਵੀ ਬੰਦੇ ਹੈ ਕਿ ਇਹ ਇਕੱਲੇ ਦੋ?
ਨਹੀਂ, ਹਜੇ ਤਾਂ ਹਜੇ ਤਾਂ ਹਜੇ ਤਾਂ ਅਸੀਂ ਪੁੱਛਗਿੱਛ ਕਰਾਂਗੇ। ਹਜੇ ਇਹ ਹਜੇ ਇੱਕ ਸਾਨੂੰ ਇੱਕ ਸ਼ੋਰ ਇਹੀ ਹੈ, ਅੱਗੇ ਬਾਕੀ ਦੇਖਦੇ ਨਾਲ ਇਹਦੇ ਕੋਈ ਕਿਹੜੀ- ਕੌਣ ਇਹਦੇ ਨਾਲ ਮੈਂਬਰ ਨੇ, ਕੀ ਹੈਗਾ ਉਹ ਅੱਗੇ ਅਗਲੀ।
ਕੁਝ ਪੁੱਛਗਿੱਛ ਤੇ ਪਤਾ ਲੱਗਿਆ ਸਰ, ਇਹ ਵੇਚਦਾ ਸੀ, ਕੀ ਕਰਦਾ ਸੀ, ਕਿੱਦਾਂ ਹੁੰਦਾ ਹਥਿਆਰ ਦੀ ਸਪਲਾਈ?
ਨਹੀਂ, ਹਜੇ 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 ਅਸੀਂ ਬਿਲਕੁਲ ਅੱਜ ਹੀ ਇਹਦਾ ਰਿਮਾਂਡ ਲਿਆ ਤਿੰਨ ਦਿਨ ਦਾ, ਅੱਜ ਅਸੀਂ ਪੁੱਛਗਿੱਛ ਸ਼ੁਰੂ ਕਰਨੀ ਹੈ। ਹਜੇ ਇੰਨੀ ਜਲਦੀ ਮੈਂ ਕੁਝ ਦੱਸਣ ਦੇ ਸਮਰੱਥ ਨਹੀਂ ਹੈਗਾ।
ਸਰ, ਇਹ ਹਥਿਆਰ ਕਿਸ ਕੈਟਾਗਰੀ ਦੇ ਹੈਗੇ? ਦੇਸੀ ਹੈ ਜਾਂ ਪਿਸਟਲ
ਇਹ ਬੱਤੀ ਬੋਰ ਦੇ ਪਿਸਟਲ ਨੇ, ਸੱਤ ਪੁਆਇੰਟ ਛੇ ਦੋ ਐਮ ਐਮ, ਤੇ ਬਿਲਕੁਲ ਬ੍ਰੈਂਡ ਨਿਊ ਉਹ ਨੇ, ਦੇਸੀ ਜਿਹਨੂੰ ਕਹਿੰਦੇ ਨੇ ਬਣੇ ਹੋਏ।
ਇਹ ਲੱਗਦਾ ਕਿਤੋਂ ਚੁ- ਚੁਰਾਏ ਗਏ ਹੈ ਜਾਂ ਕਿਸ ਤਰ੍ਹਾਂ ਦੀ ਕੋਈ ਮੈਨੂਫੈਕਚਰਿੰਗ ਦਾ?
ਨਹੀਂ, ਹਜੇ ਯੂਜ਼ ਨਹੀਂ ਹੋਏ। ਇਹ ਐਂ ਲੱਗਦਾ ਜਿਵੇਂ ਫੈਕਟਰੀ ਚੋਂ ਸਿੱਧਾ ਹੀ ਆਏ ਨੇ ਇਹ।
ਸਰ, ਇੰਡੀਆ ਮੇਡ ਦੇ?
ਇਹ- ਇਹ ਲਿਖਿਆ ਲਿ- ਉੱਪਰ ਇਹਦੇ 'ਚ ਲਿਖਿਆ ਮੇਡ ਇਨ ਇੰਡੀਆ, ਮੇਡ ਨੇ made in Italy and made in ਇਹੋ ਜਿਹਾ ਕੁਛ, ਮੇਡ ਇਨ ਚਾਈਨਾ ਐਂਡ ਇੱਦਾਂ ਲਿਖੇ ਹੋਏ ਨੇ, ਪਰ ਇਹ
ਜਿਸ ਤਰ੍ਹਾਂ ਪਿਛਲੇ ਕੁਝ ਸਮੇਂ ਦੇ ਵਿੱਚ ਗੈਂਗਸਟਰਾਂ ਵੱਲੋਂ ਹਥਿਆਰ ਬਰਾਮਦ ਕੀਤੇ ਗਏ, ਕੁਝ ਉੱਦਾਂ ਦੇ ਮਿਲਦੇ ਜੁਲਦੇ ਹਥਿਆਰ ਹੈ?
ਹਾਂ, ਤਕਰੀਬਨ ਉਹੋ ਜਿਹੇ ਨੇ। ਪਹਿਲਾਂ ਵੀ ਇਹ 'ਚ ਆਪਾਂ ਹਥਿਆਰ ਬਰਾਮਦ ਕੀਤੇ ਨੇ।
ਸਰ, ਕਿਸੇ ਗੈਂਗ ਨਾਲ ਵੀ ਸ਼ਾਮਲ ਹੈ ਜਿਹੜਾ ਵਿਅਕਤੀ ਫੜਿਆ ਗਿਆ?
ਨਹੀਂ, ਹਜੇ ਤੱਕ ਇਸ ਦੀ ਕੋਈ ਉਹ ਨਹੀਂ ਹੋਈ ਹੈਗੀ। ਅਜੇ ਇਸ ਦਾ ਕਿਸੇ ਗੈਂਗ ਨਾਲ ਕੋਈ ਸੰਬੰਧ ਹਜੇ ਸਾਨੂੰ ਨਹੀਂ ਕੋਈ ਮੂਹਰੇ ਸਾਹਮਣੇ ਹਮੇਸ਼ਾ ਨਹੀਂ ਆਇਆ।